ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਸਾਰੀ ਇਲਾਕੇ ਦੀ ਫਤਿਹਪੁਰ ਵਿਦੇਸ਼ਾਂ ਦੀ ਸੰਗਤ ਦੇ ਚਰਨਾਂ 'ਚ ਬੇਨਤੀ ਆ ਤੇ ਜਿਹੜਾ ਇਹ ਪੁਰਾਣਾ ਲੰਗਰ ਹਾਲ ਹੀ ਰਈਏ ਤੋਂ ਜਿਹੜੀ ਜ- ਜਾਂਦੀ ਆ ਨਾਗੋਕੇ ਮੋੜ ਨੂੰ ਸ਼- ਸੜਕ ਜਾਂਦੀ ਜਿਹੜੀ ਨਹਿਰ ਤੇ, ਇਹ ਬਹੁਤ ਹੀ ਪੁਰਾਣੇ ਸਮੇਂ ਤੋਂ ਲੰਗਰ ਹਾਲ ਇੱਥੇ ਗੋਇੰਦਵਾਲ ਦੇ ਸਾਹਿਬ ਦੇ ਮੇਲੇ ਦੇ ਗੁਰੂ ਘਰ ਜਿਹੜੇ ਅਖੰਡ ਪਾਠ ਸਾਹਿਬ ਵੀ ਕਰਾਏ ਜਾਂਦੇ, ਹਰ ਮੱਸਿਆ ਦੇ ਗੁਰੂ ਕਾ ਲੰਗਰ ਲਾਇਆ ਜਾਂਦਾ। ਤੇ ਜਿਹੜੀ ਇਹ ਇਮਾਰਤ ਜਿਹੜੀ ਬਹੁਤ ਹੀ ਖਸਤਾ ਜਿਹੜੀ ਹਾਲਤ ਇਹਦੀ ਹੋ ਗਈ ਸੀ, ਬਾਲਿਆਂ ਵਾਲੀ ਛੱਤ ਸੀ, ਸੋ ਉਹਨੂੰ ਢਾਹ ਕੇ ਨਵੀਂ ਇਮਾਰਤ ਦੀ ਜਿਹੜੀ ਸ਼ੁਰੂਆਤ ਕੀਤੀ ਆ ਸਾਰੀ ਸੰਗਤ ਦੇ ਸਹਿਯੋਗ ਦੇ ਨਾਲ। ਸੋ ਮੇਰੀ ਸੰਗਤਾਂ ਦੇ ਚਰਨਾਂ 'ਚ ਬੇਨਤੀ ਹੈ, ਜਿਨ੍ਹਾਂ ਜਿਨ੍ਹਾਂ ਵੱਲੋਂ ਸੇਵਾ ਹੀ ਆ ਵੱਧ ਚੜ੍ਹ ਕੇ ਸੇਵਾ 'ਚ ਹਿੱਸਾ ਪਾਓ ਤਾਂ ਜੋ ਇਹਨੂੰ ਜਿਹੜੇ ਆ ਲੈਂਟਰ ਪਾਇਆ ਜਾਵੇ। ਬਹੁਤ ਵਧੀਆ ਇਮਾਰਤ ਬਣ ਰਹੀ ਆ। ਜਿਹੜੇ ਵੀਰਾਂ ਵੱਲੋਂ ਮਾਇਆ ਦੀ ਜਿਹੜੀ ਸੇਵਾ ਕੀਤੀ ਗਈ ਆ, ਸਾਡੇ ਬਹੁਤ ਹੀ ਸਤਿਕਾਰਯੋਗ ਜਿਹੜੇ ਵੱਡੇ ਵੀਰ, ਤੁਹਾਨੂੰ ਪਤਾ ਹੀ ਇਲਾਕੇ ਦੇ ਵਿੱਚ ਹਮੇਸ਼ਾ ਹੀ ਜਿਹੜੇ ਹਾਜ਼ਰ ਰਹਿੰਦੇ, ਕੋਈ ਵੀ ਸੇਵਾਵਾਂ ਇਹਨਾਂ ਨੂੰ ਲਾਈਏ। ਪਰਸ਼ਨ ਸਿੰਘ ਆਸਟਰੀਆ ਤੋਂ ਭਾਜੀ ਫਤਿਹਪੁਰ ਵਿਦੇਸ਼ਾਂ ਵਾਲੇ ਤੀਹ ਹਜ਼ਾਰ ਰੁਪਈਆ, ਜਰਮਨਜੀਤ ਸਿੰਘ ਖਾਲਸਾ ਸਰਾਂ ਤਲਵੰਡੀ ਤੋਂ ਜਿਹੜੇ ਵੀਰ ਆਪਣਾ ਉਹਨੇ ਪੰਜ ਹਜ਼ਾਰ ਰੁਪਈਆ ਦਿੱਤਾ ਤੇ ਪੱਚੀ ਹਜ਼ਾਰ ਰੁਪਈਆ ਫੇਰ ਉਹ ਕਹਿੰਦਾ ਮੈਂ ਬਾਹਰ ਜਾ ਕੇ ਉੱਥੋਂ ਦੁਬਈ ਦੇ ਵਿੱਚੋਂ ਪਾਊਂਗਾ। ਭੁਪਿੰਦਰ ਸਿੰਘ ਚਾਚਾ ਜੀ ਯੂਕੇ ਤੋਂ ਇੰਗਲੈਂਡ ਤੋਂ ਪੱਚੀ ਹਜ਼ਾਰ ਰੁਪਈਆ, ਨਿਰਮਲ ਸਿੰਘ ਦਸ ਹਜ਼ਾਰ, ਸੰਤੋਖ ਸਿੰਘ ਵਪਾਰੀ ਦਸ ਹਜ਼ਾਰ, ਹਰਬੀਰ ਸਿੰਘ ਹੀਰੋ ਹਾਕੀ ਦਾ ਪਲੇਅਰ ਜਿਹੜਾ ਵੀਰ ਸਾਡਾ ਦਸ ਹਜ਼ਾਰ, ਸੁਖਜਿੰਦਰ ਸਿੰਘ ਭੱਠੇ ਵਾਲੇ ਪੱਚੀ ਹਜ਼ਾਰ, ਭਗਵੰਤ ਸਿੰਘ ਫੌਜੀ ਦਸ ਹਜ਼ਾਰ, ਜਗਤਾਰ ਸਿੰਘ ਫੌਜੀ ਦਸ ਹਜ਼ਾਰ, ਗੁਰਮੀਤ ਸਿੰਘ ਇਟਲੀ ਦਸ ਹਜ਼ਾਰ, ਅਰਸ਼ਦੀਪ ਸਿੰਘ ਦੁਬਈ ਪੰਜ ਹਜ਼ਾਰ, ਜਸਵਿੰਦਰ ਸਿੰਘ ਠੇਕੇਦਾਰ ਦਸ ਹਜ਼ਾਰ, ਗੁਰਨਾਮ ਸਿੰਘ ਸਰਪੰਚ ਪੰਜ ਹਜ਼ਾਰ, ਰੁਪਿੰਦਰ ਸਿੰਘ ਢੋਟੀ ਦਸ ਹਜ਼ਾਰ, ਸੁਖਵੰਤ ਸਿੰਘ ਡੇਰੇ ਵਾਲੇ ਦਸ ਹਜ਼ਾਰ, ਰਛਪਾਲ ਸਿੰਘ ਪ੍ਰਧਾਨ ਦਸ ਹਜ਼ਾਰ, ਗੁਰਪ੍ਰੀਤ ਸਿੰਘ ਗੋਪੀ ਪੰਜ ਹਜ਼ਾਰ, ਗਿਆਨੀ ਜਸਵੰਤ ਤੇ ਬਸੰਤ ਸਿੰਘ ਦਸ ਹਜ਼ਾਰ, ਮਹਿੰਦਰ ਸਿੰਘ ਕੈਨੇਡਾ ਵਾਲੇ ਜਿਹੜੇ ਅੱਗੇ ਵੀ ਬਹੁਤ ਸੇਵਾ ਕਰਦੇ, ਹੁਣ ਵੀ ਆਂਦੇ ਸੇਵਾ ਦੇ ਵਿੱਚ ਜਿਹੜੀ ਉਹ ਸਹਿਯੋਗ ਕਰਨਗੇ। ਤੇ ਇਹਨਾਂ ਸਾਰੀ ਸੰਗਤ ਦਾ ਜਿਨ੍ਹਾਂ ਵੱਲੋਂ ਆਪਣੀ ਮਾਇਆ ਆਈ ਆ, ਰੋਬਨ ਯੂਕੇ ਤੋਂ ਪੰਜ ਹਜ਼ਾਰ ਰੁਪਈਆ, ਅਹ ਪ੍ਰਧਾਨ ਦਾ ਭਤੀਜਾ ਆਪਣੇ ਦਾ ਸੋਨੀ ਦਾ, ਜਿੰਨੀ ਵੀ ਸੰਗਤ ਵੱਲੋਂ ਜਿਹੜੀ ਮਾਇਆ ਆਈ ਆ, ਵਾਹਿਗੁਰੂ ਉਹਨਾਂ ਨੂੰ ਚੜ੍ਹਦੀ ਕਲਾ ਕਰੇ, ਗੁਰੂ ਰਾਮਦਾਸ ਗੁਰੂ ਤੇਗ ਬਹਾਦਰ ਸਾਹਿਬ ਉਹਨਾਂ ਦੇ ਚੜ੍ਹਦਾ ਕਲਾ ਕਰੇ, ਕਾਰੋਬਾਰਾਂ ਦੇ ਵਿੱਚ ਵਾਧੇ ਪਾਵੇ। ਤੇ ਹੋਰ ਵੀ ਸੰਗਤ ਜਿਹੜੀ ਆ ਵੱਧ ਤੋਂ ਵੱਧ ਸਹਿਯੋਗ ਕਰੋ ਤਾਂ ਜੋ ਇਹਨੂੰ ਇਮਾਰਤ ਨੂੰ ਜਿਹੜਾ ਆਪਾਂ ਪੱਕਿਆਂ ਕਰਾ ਸਕੀਏ, ਲੈਂਟਰ ਪਾਈਏ। ਆਉਂਦੀ ਜਾਂਦੀ ਸੰਗਤ ਵੀ ਜਿਹੜੀ ਮੀਂਹ ਕਣੀ ਦੇ ਵਿੱਚ ਇੱਥੇ ਆਰਾਮ ਕਰ ਲੈਂਦੀ, ਬਹਿ ਜਾਂਦੀ ਆ। ਤੇ ਲੰਗਰ ਹਾਲ ਜਿਹੜਾ ਵਾ ਇਹਨੂੰ ਵਧੀਆ ਬਣਾਇਆ ਜਾਵੇ ਤਾਂ ਜੋ ਜਿਹੜਾ ਫੇਰ ਮੱਸਿਆ ਦੇ ਉੱਤੇ ਲੰਗਰ ਲੱਗਦੇ ਆ, ਗੁਰੂ ਅਖੰਡ ਪਾਠ ਸਾਹਿਬ ਹੁੰਦੇ ਆ। ਸੋ ਇੰਨੀਆਂ ਕੁ ਬੇਨਤੀਆਂ ਪ੍ਰਵਾਨ ਕਰਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬੋਲੇ ਸੋ ਨਿਹਾਲ।
ਉਹ ਗੁਰਮੁਖਾ ਫੇਰ ਰੋਟੀ ਖਾ ਲਈ, ਬਣਾ ਲਾ ਦਸ।
ਆਪੇ ਸੈਂਡ ਕਰਦੇ, ਗਰੁੱਪ ਵਿੱਚ ਵੀ ਕਰਦੇ। ਫੇਸਬੁੱਕ ਤੇ ਪ੍ਰਧਾਨ ਵਾਲਾ ਮੈਕ ਦੇਣਾ, ਉਹਦੀ ਆਵਾਜ਼ ਜਿੱਤੀ ਪਾੜ ਤੂੰ ਪੱਕੇ ਕਰਾਂ ਜੀ ਆਪਣੀ ਆਈ ਤੇ ਆ ਜੇ ਬਾਬੇ ਪੱਗਿਆਂ ਨੂੰ। ਬਾਬਾ ਪੱਗਾ ਜਦੋਂ ਗਾਉਂਦਾ ਹੁੰਦਾ ਕਬੀਰ ਦੇ ਸ਼ਲੋਕ, ਉਹਦੀ ਆਹ ਰਾਗ ਵੇਖੀ ਕਿਤੇ ਐਡੀ ਮੋਟੀ ਹੁੰਦੀ।